ਖੁਸ਼ ਰਹੋ। ਜੇ ਕਿਸੇ ਦਾ ਨਾਮ ਭਾਈ ਇੱਧਰ ਉੱਧਰ ਬੋਲ ਹੋ ਗਿਆ। ਆ ਗਈ ਭਾਈ, ਕਿਸੇ ਦਾ ਕੋਈ ਬੱਚੇ ਦਾ ਹੋਰ ਨਾਮ ਦੱਸ ਹੋ ਗਿਆ, ਸਾਰਿਆਂ ਦਾ ਹੀ ਧੰਨਵਾਦ ਕਰਦੇ ਹਾਂ ਅਸੀਂ। ਲਓ ਜੀ, ਵਾਹ ਜੀ ਵਾਹ, ਖੁਸ਼ ਕਰਤੇ ਮਿੱਤਰੋ। ਹੁਣ ਸੁਣੋ ਗੱਡੀ ਦਾ ਸਮਾਂ ਗੌਰ ਨਾਲ। ਟਾਈਮ ਹੈ ਗੱਡੀ ਦਾ। ਉੱਡਦੀ ਧੂੜ ਸੇ ਗੱਡੀ ਯਾਰ ਦੀ ਨਜ਼ਰ ਨਾ ਆਵੇ। ਸਮਾਂ ਕਰ ਗਿਆ ਜੀ 10 ਜਮਾ 8 18, 18 ਸੈਕਿੰਡ 94 ਪੁਆਇੰਟ ਦਾ ਸਮਾਂ ਕਰ ਗਏ ਆ ਬੱਚੇ। ਮਾਰੋ ਕੱਢ ਕੇ ਤਾੜੀ। ਇਹ ਦਰਸ਼ਕ ਵੀਰੋ, ਇਹ ਪਰਲਾ ਜਿਹੜਾ ਅੰਦਰਲਾ ਬੱਚਾ ਵੱਜਿਆ ਵੀ, ਇਹ ਗੁਰਚਰਨ ਸਿੰਘ ਪਿੰਡ ਅਟਾਲਾ, ਚੈਨ ਅਟਾਲਾ, ਗੁਰਵਿੰਦਰ ਸਿੰਘ ਸੇ ਫਤਿਹ ਗਰੁੱਪ। ਇਹ ਸਾਡੇ ਵੱਲ ਜਿਹੜਾ ਉੱਪਰਲਾ ਬੇੜਾ ਭੱਜਿਆ, ਇਹ ਸਰਦਾਰ ਸੁਖਪਾਲ ਸਿੰਘ ਹੋਰਾਂ ਦਾ ਪਿੰਡ ਰੈਲੀ ਤੋਂ ਭੱਜ ਗਿਆ। ਪੱਟ ਦੀ ਦੇਖ ਲਓ, ਗੁੱਲ ਮੇਖ ਲੱਗੀ ਹੋਈ। ਆ ਗਈ ਭਾਈ, ਇਕੜਾ ਪੱਟ ਦਿੰਦਾ ਬਗਾਨਾ ਜੇ ਪੱਟਣ ਪਰ ਆ ਜਾਵੇ। ਇਹ ਤੂੰਬਾ ਖੜਕਾ ਦਿੰਦੇ ਗਊ ਦੇ ਜਾਏ, ਖੜਕਾਤਾ ਤੂੰਬਾ, ਪਰ ਜ਼ੋਰ ਲੱਗਿਆ ਹੋਣਾ ਜ਼ੋਰ। ਪੂਰਾ ਨਾਮ ਦੱਸਿਆ ਕਰੋ ਵੀ ਲਿਖਾਉਂਦੇ ਆ ਯਾਰ। ਆ ਗਈ ਭਾਈ, ਬਾਈ ਹੋ ਜਾਓ ਇੱਧਰ ਨੂੰ। ਸਾਈਂ ਸਟੂਡੀਓ ਬਡਾਲੀ ਅੱਲਾ ਸਿੰਘ। ਟਾਈਮ ਹੈ ਜੀ ਗੱਡੀ ਦਾ 19 ਸੈਕਿੰਡ 16 ਪੁਆਇੰਟ, 19:16 ਦਾ ਸਮਾਂ ਜੀ, 19 ਸੈਕਿੰਡ 16 ਪੁਆਇੰਟ। ਇਹ ਗੋਗੀ ਹਰੀਪੁਰ, ਗੋਗੀ ਹਰੀਪੁਰ, ਜਸਕਰਨ ਕਰੰਗਣਾ, ਗੋਪੀ ਸੈਨਪੁਰ, ਗੁਰਿੰਦਰ ਸਿਗੜੀਵਾਲ ਦੁਆਬਾ, ਇਹ ਪਰਲਾ।
ਤਰਨ ਮਲਕਪੁਰ, ਗੁਰਜਿੰਦਰ ਸਿੰਘ ਈਸ਼ਨਪੁਰ ਜਿਹੜਾ ਪਰਲੇ ਪਾਸੇ ਬੜਾ ਭੱਜਿਆ ਬੱਬੂ ਖੰਨਾ, ਕਰਨ ਮੰਡੇਰਾ। ਇਹ ਅੰਦਰਲਾ ਬੜਾ ਈਸ਼ਨਪੁਰੀਆ ਭੱਜਿਆ ਸਾਡੇ ਵੱਲ, ਦੁਆਬੇ ਵਾਲਾ ਬੜਾ ਭੱਜ ਗਿਆ ਵੀ। ਗੋਪੀ ਭੁਰਥਲਾ ਨੇ ਕਰੀ ਗੜਵਾਨੀ, ਗੋਪੀ ਪਿੰਡ ਭੁਰਥਲਾ। ਇਹ ਗੋਪੀ ਆਪਣੀ ਤਿਆਰੀ ਕਰੋ ਜੀ। ਚੌਥੀ ਤੇ ਆਖਰੀ ਸ਼ਿਫਟ ਵਾਲੇ ਵੀਰ ਆਪਣੀ ਤਿਆਰੀ ਕਰਨ। ਜਿਹੜੀ ਗੱਡੀ ਘੱਟ ਸਮਾਂ ਲਾਊਗੀ ਤੀਜੀ ਸ਼ਿਫਟ ਦੇ ਵਿੱਚ 500 ਰੁਪਇਆ ਸਰਦਾਰ ਕਾਲਾ ਸਿੰਘ ਜੀ ਆ ਗਈ ਬਾਈ ਬਿਆਲੀਆਂ ਉਹਨਾਂ ਵੱਲੋਂ ਹੈ ਜੀ। 19 ਸੈਕਿੰਡ 53 ਪੁਆਇੰਟ, 19:53। ਇਹ ਬਾਲਾ ਬਾਈ ਸੁੱਖੇ ਹੋ ਰਹਿੰਦਾ ਪਿੰਡ ਪੜਾਲ ਤੋਂ। ਇਹ ਸਾਡੇ ਵੱਲ ਸਰਦਾਰ ਕੋਲਾ ਸਿੰਘ ਜੀ ਖੀਰਨੀਆਂ। ਜੋੜੋ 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 ਜੀ, ਜੋੜਿਆ ਕਰੋ ਹਿੰਮਤ ਨਾਲ ਵੀ। ਉਹ ਬਈ ਸ਼ਿਫਟ ਦੇ ਹਿਸਾਬ ਨਾਲ ਜਿੰਨੀ ਐਂਟਰੀ ਆ ਗਈ ਬਾਈ। 19 ਸੈਕਿੰਡ 81 ਪੁਆਇੰਟ ਵੀ, 19:81। ਇਹ ਪਰਲਾ ਬੱਚਾ ਜਿਹੜਾ ਅੰਦਰਲੇ ਪਾਸੇ ਭੱਜਿਆ, ਇਹ ਪਹਿਲਵਾਨ ਚੂੜ ਸਿੰਘ ਜੀ ਰੁੜਕੀ ਮੁਗਲਾਂ ਦੁਆਬਾ, ਜੀਤੀ ਦਾ ਜੋਰਾ USA, ਚਿੜੀ ਬੈਸ ਕਪਾਲੀਆਂ, ਲਾਡੀ ਕਪਾਲੀਆਂ। ਵਾ ਬਖਸ਼ੀ ਹੈ। ਆ ਗਈ ਭਾਈ। ਨਹੀਂ ਤੁਸੀਂ ਟਾਈਮ ਕੀਪਰ ਦੇਖਿਆ ਵੀ ਸੌਦੇ ਕਰਦੇ, ਸਾਨੂੰ ਤਾਂ ਜੀ ਇੰਨੇ ਪੈਸੇ ਚਾਹੀਦੇ ਅਸੀਂ ਤਾਂ ਭਜਾਉਂਗੇ। ਪਰ ਮੈਂ ਇਹਨਾਂ ਗਊ ਦੇ ਜਾਇਆਂ ਨੂੰ ਇਸੇ ਤਰ੍ਹਾਂ ਵਾਹਿਗੁਰੂ ਨੇ ਮੈਨੂੰ ਨਵੀਂ ਜ਼ਿੰਦਗੀ ਦਿੱਤੀ ਆ, ਸੇਵਾ ਕਰਦਾ ਰਹੂੰਗਾ ਰੱਜ ਕੇ। ਮਿੱਤਰੋ ਇਨਸਾਫ ਦਊਂ ਤੁਹਾਨੂੰ।
19 ਸੈਕਿੰਡ 87 ਪੁਆਇੰਟ, 19 87। ਇਹ ਰੰਗੀਲੇ ਹੋਰਾਂ ਦੇ ਭੱਜੇ ਹਰਿਆਣੇ ਤੋਂ। ਇਹ ਪਰਲਾ ਜਿਹੜਾ ਅੰਦਰਲੇ ਪਾਸੇ ਭੱਜਿਆ, ਇਹ ਦੁਰਜਨਪੁਰੀਆ ਕਾਲੇ ਦਾ ਬੱਚਾ ਭੱਜਿਆ, ਆਪੇ ਕਰ ਗਿਆ ਗੜਵਾਨੀ। ਮੈਂ ਫਿਰ ਤੋਂ ਸਾਡੇ ਸਤਿਕਾਰਯੋਗ ਭੈਣ ਜੀਆਂ ਜਸਪਾਲ ਕੌਰ, ਬਾਈ ਜੱਗੀ ਧੌਲ ਮਾਜਰਾ, ਉਹਨਾਂ ਨੇ ਮੇਰੀ ਬਹੁਤ ਬੜੀ ਮਦਦ ਕਰੀ, ਮੈਨੂੰ ਵਧੀਆ ਡਾਕਟਰ ਨੂੰ ਦਿਖਾਇਆ, ਤਾਂ ਮਿੱਤਰੋ ਅੱਜ ਮੈਂ ਤੰਦਰੁਸਤ ਹਾਂ, ਤੁਹਾਡੇ 'ਚ ਹਾਜ਼ਰ ਹਾਂ। ਇਹ ਦਾਣੇ ਪਾਣੇ ਦੀਆਂ ਗੱਲਾਂ ਆ ਗਈ ਭਾਈ। ਬਹੁਤ ਸਾਰੇ ਸਾਥੀ ਮੈਨੂੰ ਇਹ ਸ਼ਬਦ ਕਹਿ ਦਿੰਦੇ ਆ, ਤੁਹਾਡੀ ਫੀਸ। ਯਾਰ ਇਹਨਾਂ ਚੀਜ਼ਾਂ ਦੀ ਕਦੇ ਫੀਸਾਂ ਹੋਇਆ ਕਰਦੀਆਂ? ਜੇ ਫੀਸਾਂ ਨਾਲ ਬੌਲ ਭੱਜਣ ਲੱਗੇ ਤਾਂ ਇਨਸਾਫ ਬਹੁਤ ਦੂਰ ਹੋ ਜੇ ਕਰਦਾ। ਹਰ ਸਾਲ ਸ਼ਹੀਦ ਬਾਬਾ ਇੰਦਰ ਸਿੰਘ ਦੀ ਯਾਦ ਦੇ ਵਿੱਚ ਆਪ ਦੇ ਨਗਰ ਖੇਡਾਂ ਵੀ ਕਰਾਉਣੇ। ਆ ਗਈ ਭਾਈ ਹਰਪ੍ਰੀਤ ਸਿੰਘ ਹੈਪੀ ਕਿੰਗਰਾ ਚੋ ਵਾਲਾ ਦੁਆਬਾ, ਅਸੀਂ ਧੰਨਵਾਦ ਕਰਦੇ ਹਾਂ ਵੀਰ ਦਾ। 19 ਸੈਕਿੰਡ 88 ਪੁਆਇੰਟ, 19:88 ਦਾ ਸਮਾਂ ਜੀ। ਸਰਦਾਰ ਜੰਗ ਸਿੰਘ ਬਲਾਲਾ, ਕੰਤਾ ਕੋਟ ਗੰਗੂ ਰਾਏ, ਸਮਾਂ ਲਾ ਗਏ 19 ਸੈਕਿੰਡ 88 ਪੁਆਇੰਟ, 19:88। ਹਰਸ਼ ਭਜਾ ਕੇ ਲਿਆ ਚਤਾਵਲੇ ਵਾਲਾ ਇਹਨਾਂ ਬਹਿੜਿਆਂ ਨੂੰ, ਜੰਗ ਸਿੰਘ ਬਲਾੜਾ, ਕੁਲਵੰਤ ਸਿੰਘ ਕਾਂਤਾ ਕੋਟ ਗੰਗੂ ਰਾਏ।